ਪਹਿਲੀ ਬਾਈਕ ਖਰੀਦਣ ਤੇ ਗੁਰਸਿੱਖ ਨੌਜਵਾਨ ਦੇ ਵੱਲੋਂ ਪੰਜ ਤਖਤਾਂ ਦੀ ਯਾਤਰਾ ਸ਼ੁਰੂ ਕੀਤੀ ਗਈ। ਗੁਰਸਿੱਖ ਨੌਜਵਾਨ ਦਾ ਨਾਮ ਜਿਹੜਾ ਹੈ ਮਨਜੋਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਬਾਈਕ ਤੇ ਕਈ ਕਿਲੋਮੀਟਰ ਤੱਕ ਦਾ ਸਫ਼ਰ ਤੈਅ ਕਰ ਦੁਰਾਹਾ ਤੋਂ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਿਆ ਤੇ ਵਾਹਿਗੁਰੂ ਦਾ ਸ਼ੁਕਰਾਨਾ ਉਸ ਦੇ ਵੱਲੋਂ ਕੀਤਾ ਗਿਆ। ਮਨਜੋਤ ਸਿੰਘ ਨੇ ਆਪਣੇ ਨਾਲ ਜੁੜੀਆਂ ਅਜਿਹੀਆਂ ਗੱਲਾਂ ਦੱਸੀਆਂ ਜਿਸ ਨੂੰ ਸੁਣ ਕੇ ਤੁਹਾਡਾ ਵੀ ਮਨ ਜਿਹੜਾ ਉਹ ਖੁਸ਼ ਹੋ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜੋਤ ਸਿੰਘ ਹੈ ਜੀ ਤੇ ਮੈਂ ਦੋਰਾਹੇ ਤੋਂ ਬਿਲੋਂਗ ਕਰਦਾ ਜੀ। ਮੇਰਾ ਇੱਕ ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ। ਤੇ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਅੱਜ ਮੈਂ ਯਾਤਰਾ ਕਰ ਰਿਹਾ ਪੰਜ ਤਖਤ ਸਾਹਿਬ ਜੀ ਦੀ ਤੇ ਅੱਜ ਮੇਰਾ ਘਰੋਂ ਨਿਕਲੇ ਹੋਏ 13ਵਾਂ ਦਿਨ ਹੈ ਜੀ। ਤੇ ਅੱਜ ਮੈਂ ਪਹੁੰਚਿਆ ਜੀ ਚੌਥੇ ਆਪਣੇ ਤਖਤ ਤੇ, ਸ਼੍ਰੀ ਹਰਿਮੰਦਰ ਸਾਹਿਬ ਜੀ। ਤੇ ਬਾਕੀ ਮੈਂ ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਆਪਣਾ ਅੰਮ੍ਰਿਤ ਛਕੋ ਜੀ, ਗੁਰੂ ਦੇ ਸਿੰਘ ਬਣੋ ਤੇ ਗੁਰੂ ਦੇ ਲੜ ਲੱਗੋ ਜੀ। ਬਾਕੀ ਇਹੀ ਹੈ ਜੀ ਮੇਰਾ ਮੈਸੇਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।